ਕੀ ਬੋਲਣ ਤੇ ਅੱਜ ਅਸੀਂ ਇਹ ਸਾਡੇ ਮਹਾਨ ਸੰਤ ਬਾਬਾਦਰ ਸਿੰਘ ਜੀ ਦਾ ਪਾਕ ਪਿਤਾ ਸਾਰਿਆਂ ਤੇ ਅਸੀਂ ਇੱਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਇਹ ਮਾਲਵੇ ਦੀਆਂ ਸੰਸਥਾ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਤਨਮਨ ਨਾਲ ਯੋਗਦਾਨ ਪਾਇਆ ਇਸ ਕਰਕੇ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਨ ਵਾਸਤੇ ਆਏ ਆਪੂ ਜੀ ਪਿਛਲੇ ਦਿਨੇ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਕਿੰਨੀ ਕਿਛਾਈ ਇਹ ਜਿਹਨੂੰ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਿਸਰਚ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਠਾ ਨੇ ਉਹਨੂੰ ਪਰਵਾਹ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਤਾਨੂੰ ਜਿਹੜਾ ਦਬਾ ਕੇ ਬਦਨਾਮ ਕਰ ਦਿਆ ਸਾਧਸ਼ਾ ਇਹ ਕੋਈ ਵੀ ਜਦੋਂ ਕੋਈ ਛੋਟ ਛੋਟੀ ਮੋਦੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਦੇ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ਉਹ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਕਿ ਬਸ ਰਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੀ ਕਿਸ ਤਰ੍ਹਾਂ ਵੇਖਦੇ ਹੋ ਕਰਕੇ ਅੱਖਾਂ ਦੇਖਿਆ ਨਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਪਰ ਭਾਈ ਅਮਰਪਾਲ ਸਿੰਘ ਉਹਨਾਂ ਦਾ ਬੜੀ ਮੁਸ਼ਕਲ ਦੇ ਨਾਲ ਹੀ ਸੋਚ ਚੱਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਬਹੁਤ ਧੱਕੇਸ਼ਾਈ ਹੈ ਅਡੇ ਜਿਹੜੇ ਘੱਟ ਗਿੱਟੀ ਕਾਮਾ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾਕੇ ਇਹ ਜੋ ਵੀ ਉਹਨਾਂ ਨੇ ਉਹਨਾਂ ਦੇ ਝੂਠੇ ਕੇਸ ਪਹਿਲਾਂ ਬਣਾਏ ਸੀ ਇਹ ਸੰਗਤਾਂ ਨੇ ਉਹ ਇਹ ਅਕਰੂ ਸਰਬ ਦੀ ਇਲੈਕਸ਼ਨ ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਰਕਾਰ ਦਿੱਤਾ ਕਿ ਉਹਨਾਂ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਜਿਹਨੂੰ ਤੁਸੀਂ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਆਤਵਾਦੀ ਵਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਲੋਕ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਲੋਕਾਂ ਦੇ ਉਹ ਹਰਮਨ ਪਿਆਰੇ ਆ ਉਹ ਅੱਜ ਵੀ ਉਹਨਾਂ ਦਾ ਦਿਨੋ ਦਿਨ ਪਿਆਰ ਵੱਧ ਰਿਹਾ ਇਸ ਕਰਕੇ ਸਰਕਾਰ ਨੂੰ ਮੇਰੇ ਖਿਆਲ ਹੈ ਕਿ ਜੇ ਲੋਕਤੰਤਰੀ ਕਦਰਾਂ ਇੰਤਾਂ ਨੂੰ ਸਮਿੱਧੇ ਵਯੋਕ ਨੂੰ ਇਹ ਲੋਕਾਂ ਦੇ ਫਤਗ ਦਾ ਸਤਕਾਰ ਕਰਦੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜਿਹੜਾ ਦੁਜਿਆਂ ਨੂੰ ਪਾਠ ਪੜਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਿਹਾ ਕਾਨੂੰਨ ਦੀਆਂ ਧੱਡੀਆਂ ਡਾ ਰਿਹਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਨਹੀਂ ਸਰਕਾਰ ਦਾ ਡਰ ਲਾ ਲੋ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲੋ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਵੀ ਡਰ ਹੈ ਕਿ ਉਹ ਜਿਹੜੇ ਉਹ ਜੇਲ੍ਹ ਚ ਰਹਿੰਦੇ ਹੋયા ਨੇ ਉਹਨਾਂ ਨੇ ਏਡੀ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ ਚਾਹੇ ਦੁਬਾਰਾ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਝ ਲੀਡਰਸ਼ਿਪ ਵੀ ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਹੈ ਕਿ ਇਹ ਚੀਜ਼ ਚਾਹੇ ਉਹ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜਾਦੀ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਹਟ ਗਏ ਹੋਣ ਜਿਹੜਾ ਅਕਾਲੀ ਦਲ ਦੀ ਜਾਂ ਸਥਿਤੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਰਹਿ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ ਤੇ ਵੀ ਹੁਣ ਦੇਖੋ 2 2.5 ਸਾਲ ਚ ਲੋਕਾਂ ਦਾ ਮੋਹ ਭੰਗ ਹੋ ਗਿਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦੇ ਝੂਠੇ ਪਰਚੇ ਜਾਂ ਇਹੋ ਜਿਹੇ ਕੰਮ ਕਰਨ ਵਾਲੋਂ ਲੋਕਾਂ ਦਾ ਕੰਮ ਕਰਨ ਤੇ ਲੋਕਾਂ ਨੂੰ ਇਨਸਾਫ ਦੇਣ ਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਬਾ ਜਾਂ ਹੋਰ ਜਿਹੜੇ ਮਾਮਲੇ ਉਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦੋਣ ਤੇ ਇਹ ਲੋਕ ਲੋਕਾਂ 'ਚ ਫੇਰ ਥੋੜੀ ਬੋਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਹੈ ਜੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰਚੇ ਦਰਜ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ ਇਹ ਲੋਕਾਂ 'ਚ ਹੋਰ ਇਹਨਾਂ ਦੇ ਪ੍ਰਤੀ ਨਫ਼ਰਤ ਵਧਦੀ ਜਾ ਰਹੀ ਕਿਸ ਤਰ੍ਹਾਂ ਦੇ ਸੀਐਨਸੀ ਨੂੰ ਆਪ ਜਾ ਕੇ ਜਲੰਧਰ ਜੀਮ ਨਹੀਂ ਚੋਣ ਲੜਾਣੀ ਪੈਰੀ ਹੈ ਨਹੀਂ ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਇਹ ਜਿਹੜੇ ਇਹ ਇਹ ਚੀਜ਼ਾਂ ਉਹ ਤੇ ਉਹਨਾਂ ਦਾ ਪਰਸਨ ਦਾ ਮਾਮਲਾ ਉਹ ਲੜਨਾ ਪਰ ਮੇਰੇ ਖਿਆਲ ਹੈ ਕਿ ਉਹ ਉਹਨਾਂ ਨੂੰ ਜਿਹੜੇ ਪੂਰੀ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ ਇੱਕ ਇੱਕ ਸੀਟ ਤੇ ਇਹਨਾਂ 'ਤੇ ਜ਼ੋਰ ਲਾਉਣ ਦੀ ਲੋੜ ਨਹੀਂ ਜੇ ਸਹੀ ਕੰਮ ਕੀਤਾ ਐਮਪੀ ਸਾਹਿਬ ਖਾਲਸਾ ਦੀ ਨਹੀਂ ਰੱਖੀ ਜੋਗੀ ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ ਉਹਦੇ ਵਿੱਚ ਆਪਣਾ ਖਾਲਸਾਪਨ ਆ ਜਾਊਗਾ ਵਿੱਚ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ ਮਤਲਬ ਸਾਰੇ ਬਰਾਬਰ ਸੀ ਮੈਂ ਵੀ ਇਹੀ ਚਾਹੁੰਨਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਆਰਾ ਆਵੇ ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ ਅਸੀਂ ਖਾਲਸਾਣ ਦੀ ਜਿਹੜੀ ਗੱਲ ਹੈ ਅਸੀਂ ਜਿਹੜਾ ਦੌਰ ਨਿਕਲੇ ਆ ਪੰਜਾਬ ਦਾ ਮੈਂ ਉਹਦੇ ਹੱਕ 'ਚ ਨਹੀਂ ਐ ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ ਹੈ ਟੇਬਲ ਟਾਕ ਨਾਲ ਹੀ ਹੋਣਾ ਹੈ ਬਈ ਆਪਾਂ ਕੋਈ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ ਐਮਬੀ ਸਾਹਿਬ ਕੀ ਕਿਹਦਾ ਸਮਰਥਨ ਕਰੋਗੇ ਆਜ਼ਾਦ ਦਿੱਤੇ ਹੋ ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ ਆਜ਼ਾਦ ਹੀ ਰਾਵਾਂਗੇ ਜੀ ਸੱਚ ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ ਹਾਂ ਜੀ ਮਤਲਬ ਸੰਗਤ ਉਹ ਤੁਹਾਨੂੰ ਸਪੋਰਟ ਦਿੱਤੀ ਆ ਫਤਵਾ ਦਿੱਤਾ ਤੁਹਾਡੇ ਹੱਥ ਚ ਹਾਂਜੀ ਭਾਈ ਮunicipal council ਦੀ ਵੀ ਗੱਲ ਹੋਈ ਹੋਊ ਬਾਪੂ ਜੀ ਦੀ ਅੱਗੇ ਚਾਰ ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ ਸਾਡੇ ਹਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ ਉਹਨਾਂ ਨਾਲ ਸਾਡੇ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਮਨੀ ਜੋਲ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣ ਗਿਆ ਤੇ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜਾਏ ਐਸਜੀਪੀਸੀ ਬਾਰੇ ਕੋਈ ਗੱਲ ਹੋਈ ਸੀ ਐਸਜੀਪੀਸੀ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਕੋਰ ਜੋਰ ਤੁਹਾਡੇ ਮਾਧਿਅਮ ਇਬਰਾਹਿਮ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਦੀ ਸ਼ੁਕਰੀਆਵਾਦ ਨੂੰ ਤਾਲਬ ਕੀਤਾ ਕਾਲਤਖ ਸਾਹਿਬ ਨੇ ਪਿੱਛੇ ਜੋ ਗੱਲਾਂ ਹੋਈਆਂ ਨੇ ਜੋ ਗਰਾਹ ਕੀਤੇ ਨੇ ਉਹਨਾਂ ਨੇ ਸਮ ਕੀ ਸਾਹਦੇ ਆਪਾ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜੱਡੇ ਵੱਡੇ ਗਰਾਂਹ ਕੀਤੇ ਮੇਰਾ ਖਿਆਲ ਹੈ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਹੇ ਕਿ ਉਹ ਉਹਨਾਂ ਰਕਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਲਈ ਤਗਰ ਕਰਿਆ ਜੋ ਉਹਨਾਂ ਦਾ ਫੈਸਲਾ ਠੀਕ ਹੈ ਬੰਦੀ ਸੀਨਾ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਰ ਹੈ ਅਸੀਂ ਜੀ ਹੁਣ ਮੇਰੀ ਮਨ ਸੀਗਾ ਮੇਰੀ ਗੱਲ ਚੱਲਦੀ ਸੀ ਵੀ ਮੈਂ ਐਚਐਮ ਸਾਹਿਬ ਤੋਂ ਟਾਈਮ ਲਵਾਂ ਹੋਮ ਮਿਨਿਸਟਰ ਤੋਂ ਤੇ ਸਾਡੇ ਤਿੰਨ ਮੁੱਦੇ ਮੇਨ ਤੇ ਨੁ મુદ્ਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾਂ ਉਹਨਾਂ ਕੋਲੇ ਇੱਕ ਤਾਂ ਬੰਦੀ ਸਿੰਘਾਂ ਦਾ ਇੱਕ ਦੂਜਾ ਕਿਸਾਨਿਆਂ ਦਾ ਐਮਐਸਪੀ ਦਾ ਐਮਐਸਪੀ ਵੀ ਬਿੱਲ ਪਾਸ ਕਰਕੇ ਹੋਵੇ ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ ਤੇ ਇੱਕ ਤੀਜਾ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ 3 ਸਾਲ 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ ਤੋਂ سزا ਹੁੰਦੀ ਹੈ ਨਾ ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ ਅਸੀਂ ਮਿਨੀਮਮ ਲਾਈਫ ਇੰਪ੍ਰਿਜ਼ਨਮੈਂਟ ਚਾਹ ਲਈ ਜੀ ਤਾਂ ਹੋ ਜਾਂਦੀ ਹੈ